ਖੜ ਜੋ ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੇ ਚਲੋ ਡਿਗਰੀ ਕੰਪਲੀਟ ਨਹੀਂ ਸੀ ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਹਿੰਨੇ ਦਿੱਤਾ ਅਧਿਕਾਰ ਕਹਿੰਨੇ ਦਿੱਤਾ ਸਾਰੇ ਸਾਡੇ ਕੋਲੇ ਪ੍ਰੂਫ ਹੈ ਦਿਖਾਦਾ ਚੈਟ ਡਿਲੀਟ ਕਰਨ ਨਾਲ ਨਾ ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੀ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ ਠੀਕ ਹੈ ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ ਜੇ ਤਾਂ ਆਪਦੇ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ ਗੁੱਡੀ ਤੋਂ ਗਲਤੀ ਮੰਨਦੇ ਹਾਂ ਗੁੱਡੀ ਦੇ ਪੈਰੀ ਹੱਥਾਂ ਨੂੰ ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ ਠੀਕ ਹੈ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ ਮੈਂ ਇਸੇ ਕਰਕੇ ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ ਜਵਾਕ ਹੈਗੇ ਕਰੇ ਹੈਗੇ ਹਨਾ ਉਹਨਾਂ ਨੂੰ ਵੀ ਕਦੀ ਕੋਈ ਐ ਹੋਜੀ ਗੱਲ ਕਹੀ ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ ਕੋਈ ਗੱਲ ਨਹੀਂ ਕਿ ਏਜ ਦਿਖਾਦਾ ਮੈਂ ਇਹ ਮੇਰੀ ਰਿਪੋਰਟ ਦਿਖਾਦਾ ਰਾਤ ਨੂੰ ਕਿੰਨੇ ਮੈਸੇਜ ਚੈਨਲਾਂ 'ਤੇ 1-1 ਵਜੇ ਰਾਤ ਨੂੰ ਮੈਸੇਜ ਕਰਦੇ ਤੁਹਾਡਾ ਕੀ ਨੱਕ ਬਣਦਾ ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ ਤਰੀਕਾ ਵੇਖੋ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਨਾਲ ਤੂੰ ਕੰਫਰਟੇਬਲ ਆ ਰਹੇ ਨਾ ਕਿ ਮੈਂ ਮਾਫੀ ਮੰਗ ਲੂੰ ਮੈਂ ਮੰਗ ਲੂੰਗਾ ਨਹੀਂ ਮਾਫੀ ਆਏ ਨਹੀਂ ਮੰਗਣੀ ਹੈ ਸਾਥ ਤੁਮ ਕੋ ਠੁੱਲ ਹੋਣੇ ਦਾ ਕੀ ਹੈ ਰਾਤ ਕੋ 1 ਵਜੇ ਮੈਸੇਜ ਮੈਂ ਨੇ ਜਰੂਰ ਕੀਏ ਜੋ ਇਹਨੋ ਨੇ ਮੈਸੇਜ ਕੀਏ 80 ਵਜੇ ਨੇ ਕੰਫਰਟੇਬਲ ਤੇਰੇ ਨਾਲ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਇੱਥੇ ਨਹੀਂ ਵੀ ਮੈਂ ਗਲਤੀ ਨਹੀਂ ਕੀਤੀ ਹੈਗੀ ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੀ ਮੈਂ ਕਦੇ ਕੋਈ ਨਾਲ ਗੱਲ ਨਹੀਂ ਕੀਤੀ ਦਰਵਾਜਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਫਿਰ ਕਲੋਂ ਠੀਕ ਹੈ ਸ਼ਰਮ ਹੈਗੀ ਪੋਰਾ ਸ਼ਰਮ ਹੈਗੀ ਉਦੇ ਉਮਰ ਪਤਾ ਕਿੰਨੀ ਹੈ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ ਇਹ ਸਰ ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕ ਦੇ ਹਾਂ ਸੁਦੇ ਨਹੀਂ ਤੇ ਆਪ ਇਹਨੂੰ ਪੁੱਛੋ ਮੈਂ ਇਹਨੂੰ ਕਦੇ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ ਜੇ ਉਹ ਤੇਰੀ ਗੱਲ ਮੰਨ ਲੰਦੀ ਤੇਰੇ ਨਾਲ ਸਰੀਰਕ ਸੰਬੰਧ ਬਣਾ ਲੰਦੀ ਫਿਰ ਗੁੱਡੀ ਠੀਕ ਸੀ ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ ਸਾਰੇ ਗਲਤ ਹੈ ਨਾ ਲਈ ਮੈਂ ਇਹਨਾਂ ਨੂੰ ਕਦੇ ਨਹੀਂ ਕਿਹਾ ਗਲਤ ਹੈ ਨਾ ਅਲੀਗੇਸ਼ਨ ਹੈ ਗਲਤ ਹੈ ਨਾ ਅਲੀਗੇਸ਼ਨ ਹੈ ਅਸੀਂ ਮਨਾ ਲੈਣੀ ਗੱਲ ਅਸੀਂ ਮਨਾ ਲਾਂਗੇ ਗਲਤੀ ਇਹ ਗੱਲ ਕਹਿਣੀ ਆ ਸਰ ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਸੀ ਬਾਰੇ ਜਦੋਂ ਤੁਸੀਂ ਕਿਹਾ ਵੀ ਮੇਰੀ ਕੈਰੈਕਟਰ ਬਾਰੇ ਬੋਲਿਆ ਆ ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦੇਵਾਂ ਅਗਰ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੁਸੀਂ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਪਿਆ ਫੇਰ ਇੱਕ ਮਿੰਟ ਇੱਕ ਮਿੰਟ ਫੇਰ ਫੇਰ ਤੁਸੀਂ ਇੱਕ ਮਿੰਟ ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰਕੇ ਲਓਂਗੇ ਤੂੰ ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਦਾ ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ ਇਹ ਗੁੰਡਾ ਕਰਦੇ ਨਹੀਂ ਆਈਂ ਇੱਥੇ ਚੱਲਣ ਦੇਣੀ ਉਧੇਦਾਰ ਹੋਊਗਾ ਤੂੰ ਆਪਦੇ ਕੋਲੇ ਉਧਾ ਹੋਊਗਾ ਤੇਰੇ ਕੋਲੇ ਡਿਪ ਗਲਤੀ ਇਹ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀ ਪਲੀਜ਼ ਮੈਨੂੰ ਮਾਫ਼ ਕਰੋ ਮੇਰੇ ਵੱਲੋਂ ਕੀ ਚਾਹੁੰਦੇ ਇੱਕ ਮਿੰਟ ਮਾਫੀ ਕਾਦੀ ਜੇ ਤੂੰ ਗਲਤੀ ਨਹੀਂ ਕੀਤੀ ਮਾਫੀ ਕਾਦੀ ਫਿਰ ਜੋ ਵੀ ਕਹਿ ਰਹੇ ਹੋ ਉਸਰ ਮੈਂ ਕੀ ਕਰਾਂ ਮੈਂ ਨਹੀਂ ਕਹਿ ਰਿਹਾ ਹੈਗਾ ਤੇਰੀ ਕਰਤੂਤ ਕਹਿ ਰਹੀ ਹੈ ਅਸੀਂ ਨਹੀਂ ਕਹਿ ਰਹੇ ਹੈਗੇ ਅਸੀਂ ਗੱਲ ਕਰਦੇ ਮਾਫੀ ਕਿਸ ਚੀ ਦੀ ਮੰਗ ਰਹੇ ਮਾਫੀ ਕਿਸ ਚੀ ਦੀ ਫਿਰ ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀ ਦੀ ਯਾਰ ਕੀ ਹੁੰਦਾ ਕੀ ਹੁੰਦਾ ਯਾਰ ਹੈ ਯਾਰ ਕੀ ਹੁੰਦਾ ਤੇਰੀ ਯਾਰ ਲੱਗਦੀ ਓਂ ਕੀ ਕਰ ਖੋਲਾ ਸਾਡੇ ਸਾਹਮਣੇ ਤੂੰ ਕਿਦਾਂ ਬੋੜਿਆਂਗਾ ਠੀਕ ਹੈ ਨਾ ਆਪਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕਰ ਦੂੰ ਕਰਦਾ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਐ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ ਆਪਦੀ ਗਲਤੀ ਮੰਨਦਾ ਐ ਨਾ ਹੋਈ ਏ ਮੈਂ ਮੰਨਦਾ ਮੰਨਦੇ ਰ ਬੰਦ ਕਮਰੇ 'ਚ ਜੇ ਤਾ ਗਲਤੀ ਮੰਨਦਾ ਐ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂਗੀ ਇੱਥੇ ਜੇ ਤੂੰ ਕੰਮ ਇਹਨੂੰ ਰਜ਼ਾਈਨ ਦੇਣਾ ਠੀਕ ਹੈ ਤਾਂ ਜਾ ਇਹ ਨਹੀਂ ਕੰਮ ਕਰੂਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ ਮੇਰੀ ਗੱਲ ਠੀਕ ਹੈ ਇਹ ਗੁੰਡਾਗਰਦੀ ਨਹੀਂ ਤੂੰ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਈ ਹੈ ਕਾਰਵਾਈ ਤਾਂ ਅਸੀਂ ਕਰਨੀ ਹੈ ਉਹ ਤਾਂ ਅਸੀਂ ਆਪ ਦੀ ਬਹਿੇਰ ਤੇ ਕਰਨੀ ਹੈ ਕਾਰਵਾਈ ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੂੰ ਠੀਕ ਹੈ ਨਹੀਂ ਨਹੀਂ ਨੇ ਮੰਗਣੀ ਪੈਣੀ ਖੜੇ ਹੋ ਤੂੰ ਮੰਗਣੀ ਪੈਣੀ ਮਾਤਾ ਜੀ ਖੜੇ ਹੋ ਖੜੇ ਹੋ ਲਾ ਪੈਰੀ ਹੱਥ ਦੋਵਾਂ ਦੇ ਪੈਰੀਂ ਹੱਥ ਲਾ ਹੁਣ ਕਹੀਂ ਯਾਰ ਹੁਣ ਕਹੀਂ ਯਾਰ ਤੂੰ ਠੀਕ ਹੈ ਹੁਣ ਕਹੂੰ ਯਾਰ ਤੂੰ ਮਾੜੀ ਬੀਤਦਾ ਹੈ ਨਹੀਂ ਕੰਮ ਕਰਦਾ ਤੇ ਕੁੜੀਆਂ ਤੁਹਾਡੇ ਵਰਗਾਂ ਨੇ ਲਾਂਕਾ ਲਾਂਜੋ ਨਾ ਕੰਮ ਨਹੀਂ ਕਰ ਦਿੰਦਾ ਤੁਸੀਂ ਬੇਟੀਆਂ ਨੂੰ ਜੇ ਅੱਜ ਤੋਂ ਬਾਅਦ ਦੁਆਰ ਇਕੱਲੀ ਏ ਕੁੜੀ ਨਹੀਂ ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ ਕੋਈ ਵੀ ਇਹਦਾ ਮੈਸੇਜ ਚੱਲ ਗਿਆ ਜਾਂ ਤੂੰ ਨਹੀਂ ਰਹੂਗਾ ਜੇ ਅਸੀਂ ਆਵਾਂਗੇ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਤੂੰ ਸੱਚਾ ਸੀ ਨਾ ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ ਇਹ ਗੱਲ ਤਾਂ ਮੈਂ ਜਵਾਬ ਦੇ ਹੀ ਮੜੇ ਜੇ ਤੂੰ ਸੱਚਾ ਸੀ ਤਾਂ ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਦੇ ਕਿਉਂ ਡਿਲੀਟ ਕੀਤੇ ਕੁੜੀ ਦੇ ਕਿਉਂ ਕੀਤੇ ਮੈਨੂੰ ਕਿਉਂ ਕੀਤੇ ਗਲਤੀ ਸੀ ਨਾ ਹੈ ਗਈ ਸੀ ਨਾ ਮੈਂ ਮੇਰੀ ਕੀ ਵੀ ਕੱਲੂ ਦੁਆਰੇ ਨਾ ਕਰੂੰਗਾ ਨਹੀਂ ਹੋਗਾ ਕੀ ਸ਼ੋਰਟੀ ਇਹ ਚੀਜ਼ ਦੀ ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗੇ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਆਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜੀ ਗਲਤੀ ਨਹੀਂ ਕਰੂੰਗਾ ਆਪ ਦੀਆਂ ਬੱਚੀਆਂ ਸਮਝੋਗੇ ਇਹਨਾਂ ਨੂੰ ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ ਦੇਖ ਆਪਣਾ ਨਾਮ ਲਿਖ ਪਹਿਲਾਂ ਆਪ ਦਾ ਅਹੁਦਾ ਲਿਖ ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ ਵਿਦ ਐਨੀ ਫੀਮੇਲ ਇਨ ਫਿਊਚਰ ਐਲ ਐਨ ਟਾਈਟਲ ਯੋਰ ਐਨ ਜੀਓ ਟੂ ਟੇਕ ਵੋਟ ਐਵਰ ਐਕਸ਼ਨਸ ਕਲੀਅਰਲੀ ਲੇਖ ਡਾਕਟਰ ਨਹੀਂ ਹੈਗਾ ਤੂੰ ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾਓ ਆਪ ਦੀ ਹਾਂ ਹਾਂਜੀ ਸਰ ਠੀਕ ਹੈ ਜੀ ਠੀਕ ਪਰ ਇਹ ਕੁੜੀ ਇੱਥੇ ਹੀ ਕੰਮ ਕਰੂਗੀ ਹਾਂ ਠੀਕ ਹੈ ਇੱਥੇ ਹੀ ਕੰਮ ਕਰੂਗੀ ਇਹ ਮੜੀ ਆ ਪਾੜ ਲਓ ਪੈਸੇ ਫੋਟੋ ਖਿੱਚ ਲਓ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਕਰੀ ਜਾਣ ਲੱਗਿਆਂ ਦੱਸ ਤੈਨਾਂ ਦੁਆਰੇ ਦੁਆਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਾਵਾਂਗੇ ਠੀਕ ਹੈ ਮੀਡੀਆ ਰਹੀਂ ਵੀ ਕਾਨੂੰਨੀ ਤੌਰ ਤੇ ਵੀ ਤੇ ਜਿਹੜਾ ਅਸੀਂ ਆਪ ਦੇ ਛਤਰ ਪਹਰੇਡ ਕਰਨੀ ਹੋਵੇ